ਪਿਛਲੇ ਕੁਝ ਸਮੇਂ ਦੇ ਵਿੱਚ ਇੱਕ ਨਵੇਂ ਤਰੀਕੇ ਦੀ ਐਜੂਕੇਸ਼ਨ ਸਾਡੇ ਸਮਾਜ ਦੇ ਵਿੱਚ ਚੱਲ ਰਹੀ ਹੈ, ਜੋ ਕਿ ਕਿਤਾਬਾਂ ਦੇ ਰਾਹੀਂ ਸਾਡੇ ਤੱਕ ਪਹੁੰਚਾਈ ਜਾਂਦੀ ਹੈ। ਇਹ ਕਿਤਾਬਾਂ ਅੰਗਰੇਜ਼ ਰਾਈਟਰਾਂ ਦੀਆਂ ਲਿਖੀਆਂ ਹੋਈਆਂ ਅਤੇ ਉਹਨਾਂ ਨੂੰ ਪੰਜਾਬੀ ਹਿੰਦੀ 'ਚ ਅਨੁਵਾਦ ਕਰਕੇ ਜਾਂ ਕਿਸੇ ਹੋਰ ਵੀ ਖੇਤਰੀ ਭਾਸ਼ਾ ਦੇ ਵਿੱਚ ਅਨੁਵਾਦ ਕਰਕੇ ਵੱਖ ਵੱਖ ਦੇਸ਼ਾਂ ਜਾਂ ਵੱਖ ਵੱਖ ਖੇਤਰਾਂ ਦੇ ਵਿੱਚ ਸਾਡੇ ਲੋਕ ਇਹ ਪੜ੍ਹ ਰਹੇ ਹਨ। ਉਹ ਹੈ ਇੱਕ ਨਵਾਂ ਕੰਸੈਪਟ ਕਿ ਤੁਸੀਂ ਜਿਹੜੀ ਚੀਜ਼ ਬਾਰੇ ਸੋਚੋਗੇ, ਉਹੀ ਤੁਹਾਨੂੰ ਮਿਲੇਗੀ। ਹਰ ਚੀਜ਼ ਨੂੰ ਪੋਜ਼ੀਟਿਵ ਤਰੀਕੇ ਨਾਲ ਸੋਚਣਾ, ਮਤਲਬ ਕਿ ਜੋ ਤੁਸੀਂ ਬਣਨਾ ਚਾਹੁੰਦੇ ਹੋ, ਉਹੀ ਸੋਚੋ। ਜਿਵੇਂ ਮੈਂ ਇੱਕ ਵੱਡਾ ਬੰਦਾ ਬਣਾ, ਤਾਂ ਫਿਰ ਕਹਿੰਦੇ ਕਿ ਤੁਸੀਂ ਆਪਣੇ ਮਨ ਵਿੱਚ ਇਹ ਗੱਲ ਸੋਚ ਲੈਣੀ ਹੈ ਕਿ ਮੈਂ ਵੱਡਾ ਬੰਦਾ ਬਣ ਚੁੱਕਾ ਹਾਂ। ਤੁਸੀਂ ਜੋ ਕਰਨਾ ਚਾਹੁੰਦੇ ਹੋ, ਉਹ ਤੁਸੀਂ ਬਣ ਚੁੱਕੇ ਹੋ। ਇਹ ਚੀਜ਼ ਤੁਸੀਂ ਸੋਚਣੀ ਹੈ। ਇੰਨਾ ਕੁ ਪੋਜ਼ੀਟਿਵ ਹੋਣਾ ਹੈ, ਭਾਵੇਂ ਤੁਹਾਡੇ ਨਾਲ ਜੋ ਮਰਜ਼ੀ ਹੋ ਗਿਆ, ਤੁਸੀਂ ਆਪਣੇ ਆਪ ਨੂੰ ਪੋਜ਼ੀਟਿਵ ਹੀ ਰੱਖਣਾ ਹੈ। ਵੇਖੋ, ਅੱਜ ਦੇ ਰਾਈਟਰ ਤਾਂ ਹੁਣ ਇਹ ਗੱਲਾਂ ਲਿਖ ਰਹੇ ਹਨ, ਜਿਹੜੇ ਅੰਗਰੇਜ਼ੀ ਰਾਈਟਰ ਹਨ, ਉਹਨਾਂ ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ ਤੱਤ ਇਹੋ ਲਿਖਿਆ ਕਿ ਤੁਸੀਂ ਪੋਜ਼ੀਟਿਵ ਰਹਿਣਾ ਹੈ, ਗੁੱਡ ਵਾਈਬਸ ਦੇ ਵਿੱਚ ਰਹਿਣਾ ਹੈ, ਆਪਣੇ ਆਲੇ ਦੁਆਲੇ ਇੱਕ ਚੰਗੀ ਵਾਈਬ੍ਰੇਸ਼ਨ ਪੈਦਾ ਕਰਕੇ ਰੱਖਣੀ ਹੈ, ਭਾਵ ਕਿ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਾ ਹੈ। ਇਹ ਇਹਨਾਂ ਦਾ ਤੱਤ ਹੈ। ਅਸਲ ਵਿੱਚ ਇਹ ਸਿਧਾਂਤ ਸਾਡੇ ਗੁਰੂ ਸਾਹਿਬਾਨ ਦਾ ਸੀ। ਹਰ ਸਮੇਂ ਖੁਸ਼ੀ ਜਾਂ ਗਮੀ ਹੋਵੇ, ਆਨੰਦ ਸਾਹਿਬ ਦੀ ਬਾਣੀ ਦਾ ਪਾਠ ਕੀਤਾ ਜਾਣਾ, ਅਰਦਾਸ ਕਰਨੀ ਸਮਰਪਣ ਦੀ ਭਾਵਨਾ ਰੱਖ ਕੇ, ਅਤੇ ਅਰਦਾਸ ਤੋਂ ਬਾਅਦ ਵਿੱਚ ਬੋਲ ਸਨ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਚੜ੍ਹਦੀ ਕਲਾ ਵਾਲੀ ਸੋਚ ਹੀ ਸਰਬੱਤ ਦਾ ਭਲਾ ਮੰਗ ਸਕਦੀ ਹੈ। ਹੁਣ ਮੈਂ ਜਿਹੜੀ ਗੱਲ ਤੁਹਾਨੂੰ ਦੱਸਣ ਲੱਗੀ ਹਾਂ, ਸਦੀ ਦੇ ਵਿੱਚ ਸਾਡੇ ਸਿੰਘਾਂ ਨੇ ਇਸ ਚੀਜ਼ ਨੂੰ ਆਪਣੇ ਸਰੀਰ ਉੱਤੇ ਜਿਉਂ ਕੇ ਦਿਖਾਇਆ, ਇਸ ਦਾ ਪ੍ਰੈਕਟੀਕਲ ਕਰਕੇ ਦਿਖਾਇਆ। ਇਹ ਲੋਕ ਤਾਂ ਅੱਜ ਦੱਸ ਰਹੇ ਨੇ ਕਿ ਇੱਦਾਂ ਕਰ ਲਓ, ਇੱਦਾਂ ਹੋਵੇਗਾ, ਪਰ ਸਾਡੇ ਵਡੇਰਿਆਂ ਨੇ, ਗੁਰੂ ਦੇ ਸਿੰਘਾਂ ਨੇ ਤੇ ਆਪਣੇ ਸਰੀਰ 'ਤੇ ਇਹ ਸਭ ਕੁਝ ਝੱਲ ਕੇ, ਹੰਢਾ ਕੇ ਦਿਖਾਇਆ।
ਅਠਾਰ੍ਹਵੀਂ ਸਦੀ ਦੇ ਵਿੱਚ ਜਦੋਂ ਘੋੜਿਆਂ ਦੀਆਂ ਕਾਠੀਆਂ 'ਤੇ ਸਿੰਘ ਰਹਿੰਦੇ ਸਨ ਜੰਗਲਾਂ ਦੇ ਵਿੱਚ, ਤਾਂ ਉਸ ਸਮੇਂ ਇੰਨੀ ਚੜ੍ਹਦੀ ਕਲਾ ਵਾਲੀ ਇਹ ਪੋਜੀਟਿਵਿਟੀ ਸੀ ਕਿ ਜੰਗਲਾਂ ਦੇ ਵਿੱਚ ਰਹਿੰਦਿਆਂ ਵੀ ਕਹਿਣਾ ਕਿ ਅਸੀਂ ਰਾਜ ਮਹਿਲਾਂ ਦੇ ਵਿੱਚ ਰਹਿ ਰਹੇ ਹਾਂ। ਖਾਣੇ ਭੁੱਜੇ ਛੋਲੇ ਤਾਂ ਬੋਲ ਹੁੰਦੇ ਸਨ ਕਿ ਖਾਲਸਾ ਬਦਾਮ ਖਾ ਰਿਹਾ ਹੈ। ਇਹ ਵੇਖੋ, ਚੜ੍ਹਦੀ ਕਲਾ ਦੀਆਂ ਨਿਸ਼ਾਨੀਆਂ ਸਨ। ਜੇ ਕਿਸੇ ਇੱਕ ਅੱਖ ਵਾਲੇ ਬੰਦੇ ਨੂੰ ਦੇਖ ਲੈਣਾ ਉਹਨਾਂ ਨੇ, ਉਸ ਦਾ ਮਨੋਬਲ ਨਾ ਡੇਗਣ ਕਰਕੇ ਉਹਦੇ ਵਾਸਤੇ ਉਸਨੂੰ ਲੱਖ ਨੇਤਰ ਤਰ੍ਹਾਂ ਕਹਿਣਾ, ਇੱਕਦਮ ਚੜ੍ਹਦੀ ਕਲਾ ਦੇ ਵਿੱਚ ਉਸਨੂੰ ਕਰ ਦੇਣਾ। ਜੇ ਦੁਸ਼ਮਣ ਫੌਜ 'ਤੇ ਚੜ੍ਹ ਕੇ ਆ ਜਾਣਾ ਤੇ ਸਿੰਘਾਂ ਦੇ ਬੋਲ ਹੁੰਦੇ ਸਨ ਕਿ ਟਿੱਡੀ ਦਲ ਚੜ੍ਹ ਕੇ ਆ ਰਿਹਾ ਹੈ। ਮਤਲਬ ਕਿ ਇਹ ਚੀਜ਼ਾਂ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਹੌਸਲਾ ਦੇਣ ਵਾਲੀਆਂ ਸਨ। ਆਪਣੇ ਆਪ ਨੂੰ ਹਰ ਸਮੇਂ ਪੋਜੀਟਿਵ ਰੱਖਣਾ, ਇੱਥੋਂ ਤੱਕ ਕਿ ਆਪਣੇ ਆਪ ਨੂੰ ਇਹ ਕਹਿਣਾ ਕਿ ਅਸੀਂ ਇੱਕ ਸਿੰਘ ਸਵਾ ਲੱਖ ਦਾ ਮੁਕਾਬਲਾ ਕਰਨ ਵਾਲੇ ਹਾਂ, ਅਤੇ ਲੋੜ ਪੈਣ 'ਤੇ ਇਹ ਗੁਰੂ ਦੇ ਸਿੰਘਾਂ ਨੇ ਕਰਕੇ ਵਿਖਾਇਆ। ਇਸ ਤੋਂ ਵੱਡੀ ਹੋਰ ਪੋਜੀਟਿਵਿਟੀ ਕੀ ਹੈ? ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਦੀ ਸਿੱਖਿਆ ਦਿੱਤੀ, ਗੁਰਬਾਣੀ ਦੇ ਨਾਲ ਜੋੜਿਆ। ਸਾਨੂੰ ਕਿਤੇ ਹੋਰ ਜਾ ਕੇ ਇਹ ਪੜ੍ਹਾਈਆਂ ਕਰਨ ਦੀ ਲੋੜ ਨਹੀਂ। ਅੰਗਰੇਜ਼ ਰਾਈਟਰ ਤਾਂ ਅੱਜ ਇਹ ਗੱਲ ਉੱਤੇ ਪਹੁੰਚੇ ਆ ਕਿ ਤੁਸੀਂ ਪੋਜੀਟਿਵ ਹੋਵੋ, ਪਰ ਸਾਡੇ ਵਡੇਰਿਆਂ ਨੇ ਤਾਂ ਆਪਣੇ ਸਰੀਰ 'ਤੇ ਇਹ ਸਭ ਕੁਝ ਹੰਢਾ ਕੇ ਦਿਖਾਇਆ, ਹਰ ਚੀਜ਼ ਨੂੰ ਜਿਉ ਕੇ ਦਿਖਾਇਆ। ਅੱਜ ਤੋਂ ਕਈ ਸੌ ਸਾਲ ਪਹਿਲਾਂ ਦਾ ਇਤਿਹਾਸ ਤੁਹਾਨੂੰ ਦੱਸਾਂਗੇ ਕਿ ਕਿਵੇਂ ਚੜ੍ਹਦੀ ਕਲਾ ਵਾਲੇ ਸਿੰਘਾਂ ਨੇ ਅਠਾਰ੍ਹਵੀਂ ਸਦੀ 'ਚ ਹਰ ਮੁਸੀਬਤ ਦਾ ਬੜੀ ਚੜ੍ਹਦੀ ਕਲਾ ਦੇ ਨਾਲ ਟਾਕਰਾ ਕੀਤਾ, ਘੱਲੂਘਾਰੇ ਹੋਏ। ਇਸ ਇਤਿਹਾਸ 'ਤੇ ਵੀ ਆਪਾਂ ਝਾਤ ਮਾਰਾਂਗੇ। ਹੋਰ ਵੀ ਅਲੱਗ-ਅਲੱਗ ਘਟਨਾਵਾਂ ਬਾਰੇ ਦੱਸਾਂਗੇ, ਜਿਸ ਤੋਂ ਤੁਹਾਨੂੰ ਚੜ੍ਹਦੀ ਕਲਾ ਅਤੇ ਪੋਜੀਟਿਵਿਟੀ ਦੀ ਇੱਕ ਬੇਮਿਸਾਲ ਉਦਾਹਰਨ ਮਿਲੇਗੀ। ਅਠਾਰ੍ਹਵੀਂ ਸਦੀ ਵਿੱਚ ਜਦੋਂ ਨਾਦਰ ਸ਼ਾਹ ਪੂਰੇ ਭਾਰਤ ਵਿੱਚੋਂ ਹੀਰੇ ਜਵਾਹਰਾਤ ਦੌਲਤ ਲੁੱਟ ਕੇ ਜਾ ਰਿਹਾ ਸੀ, ਇੱਥੋਂ ਤੱਕ ਕਿ ਭਾਰਤ ਦੀਆਂ ਬਹੂ ਬੇਟੀਆਂ ਨੂੰ ਵੀ ਨਾਲ ਬੰਦੀ ਬਣਾ ਕੇ ਲਿਜਾ ਰਿਹਾ।
ਜਿਵੇਂ ਹੀ ਉਹ ਸਤਲੁਜ ਟੱਪਦਾ ਹੈ ਤਾਂ ਉਸ ਦਾ ਵਾਹ ਪੈਂਦਾ ਗੁਰੂ ਦੇ ਖਾਲਸੇ ਨਾਲ। ਇੱਥੇ ਫਿਰ ਖਾਲਸੇ ਨੇ ਨਾਦਰ ਸ਼ਾਹ ਵਰਗੇ ਲੁਟੇਰਿਆਂ ਨੂੰ ਬੜੇ ਤਕੜੇ ਹੱਥ ਦਿਖਾਏ। ਉਹਦੀ ਫੌਜ ਨੂੰ ਇੱਥੋਂ ਭੱਜਣ ਵਾਸਤੇ ਮਜਬੂਰ ਕਰਤਾ। ਤੇ ਜਦੋਂ ਨਾਦਰ ਸ਼ਾਹ ਲਾਹੌਰ ਪਹੁੰਚ ਕੇ ਜ਼ਕਰੀਆ ਖਾਨ ਦੇ ਕੋਲ ਬਹਿੰਦਾ ਹੈ ਤਾਂ ਉਹਨੂੰ ਕਹਿੰਦਾ ਹੈ, ਆਹ ਲੋਕ ਕੌਣ ਨੇ ਜਿਹੜੇ ਮੈਨੂੰ ਪੰਜਾਬ ਆਉਣ 'ਤੇ ਸਤਲੁਜ ਪਾਰ ਕਰਦਿਆਂ ਹੀ ਮੇਰੇ ਉੱਤੇ ਹਮਲਾ ਕਰ ਦਿੰਦੇ ਨੇ? ਤਾਂ ਜ਼ਕਰੀਆ ਖਾਨ ਕਹਿਣ ਲੱਗਾ ਕਿ ਇਹ ਗੁਰੂ ਦੇ ਖਾਲਸੇ ਹਨ। ਇਹਨਾਂ ਦਾ ਹਰੀ ਸਿੰਘ ਜਿਹੜਾ ਘੋੜੇ 'ਤੇ ਸਵਾਰ ਹੈ, ਆਪਣੇ ਆਪ ਦੇ ਵਿੱਚ ਇੱਕ ਰਾਜਾ ਹੈ, ਉਹ ਆਪਣੇ ਆਪ ਨੂੰ ਸ਼ਹਿਨਸ਼ਾਹ ਕਹਾਉਂਦਾ ਹੈ। ਫਿਰ ਨਾਦਰ ਸ਼ਾਹ ਕਹਿੰਦਾ ਹੈ ਕਿ ਇਹਨਾਂ ਦਾ ਗੁਰੂ ਕੌਣ ਹੈ, ਇਹ ਇੰਨੀ ਤਾਕਤ ਇਹਨਾਂ ਨੂੰ ਕਿੱਥੋਂ ਮਿਲੀ? ਤੇ ਜ਼ਕਰੀਆ ਖਾਨ ਦਾ ਜਵਾਬ ਸੀ ਕਿ ਇਹਨਾਂ ਦਾ ਮੁਰਸ਼ਿਦ ਇੱਕ ਬੜਾ ਵੱਡਾ ਪੀਰ ਰਹਿਬਰ ਹੈ ਤੇ ਉਹਨੇ ਇਹਨਾਂ ਨੂੰ ਇੱਕ ਆਬੇ ਹਯਾਤ ਅੰਮ੍ਰਿਤ ਦਿੱਤਾ। ਇਹ ਮਰਦੇ ਮਰਦੇ ਵੀ ਉਸ ਅੰਮ੍ਰਿਤ ਨੂੰ ਪੀ ਲੈਣ, ਫਿਰ ਜਿਉਂਦੇ ਹੋ ਜਾਂਦੇ ਨੇ, ਫਿਰ ਲੜਨ ਲੱਗ ਪੈਂਦੇ ਨੇ। ਫਿਰ ਨਾਦਰ ਸ਼ਾਹ ਪੁੱਛਦਾ ਹੈ ਕਿ ਇਹ ਰਹਿੰਦੇ ਕਿੱਥੇ ਨੇ ਤੇ ਖਾਂਦੇ ਕੀ ਹਨ? ਜ਼ਕਰੀਆ ਖਾਂ ਕਹਿੰਦਾ ਹੈ ਕਿ ਇਹ ਪਤਾ ਲੱਗਾ ਹੈ ਕਿ ਘੋੜਿਆਂ ਦੀਆਂ ਕਾਠੀਆਂ 'ਤੇ ਜੰਗਲਾਂ ਦੇ ਵਿੱਚ ਰਹਿੰਦੇ ਨੇ। ਕਹਿੰਦਾ, ਇਹ ਤੇ ਨਹੀਂ ਪਤਾ ਕੀ ਖਾਂਦੇ ਨੇ, ਪਰ ਹਾਂ ਇਹ ਜ਼ਰੂਰ ਪਤਾ ਹੈ ਕਿ ਜਦੋਂ ਲੰਗਰ ਤਿਆਰ ਹੋ ਜਾਵੇ ਉਦੋਂ ਫਿਰ ਇੱਕ ਆਵਾਜ਼ ਦਿੰਦੇ ਆ ਨਗਾਰਾ ਵਜਾ ਕੇ ਕਿ ਜਿੱਥੋਂ ਤੱਕ ਵੀ ਸਾਡੀ ਆਵਾਜ਼ ਜਾ ਰਹੀ ਹੈ, ਜੇਕਰ ਕੋਈ ਭੁੱਖਾ ਪਿਆਸਾ ਹੋਵੇ, ਆ ਕੇ ਗੁਰੂ ਕਾ ਲੰਗਰ ਛਕ ਸਕਦਾ ਹੈ। ਕਈ ਵਾਰ ਆਪ ਭੁੱਖਣ ਭਾਣੇ ਹੁੰਦੇ ਹੋਏ ਵੀ ਵੰਡ ਕੇ ਛਕਣ ਦੀ ਭਾਵਨਾ ਰੱਖਦੇ ਨੇ। ਭਾਵੇਂ ਦੁਸ਼ਮਣ ਵੀ ਇਹਨਾਂ ਦੇ ਲੰਗਰ ਵਿੱਚ ਆ ਕੇ ਬੈਠ ਜਾਵੇ, ਉਸ ਉੱਤੇ ਹਮਲਾ ਨਹੀਂ ਕਰਦੇ। ਨਾਦਰ ਸ਼ਾਹ ਕਹਿੰਦਾ ਹੈ, ਮੈਨੂੰ ਇਸ ਕੌਮ ਦੇ ਵਰਤਾਰੇ ਵਿੱਚੋਂ ਬਾਦਸ਼ਾਹੀ ਨਜ਼ਰ ਆ ਰਹੀ ਹੈ, ਇਹ ਇੱਕ ਦਿਨ ਰਾਜ ਕਰਨਗੇ। ਇਹ ਸੀ ਸਾਡਾ ਇਤਿਹਾਸ। ਸਦਾ ਚੜ੍ਹਦੀ ਕਲਾ ਵਿੱਚ ਰਹਿਣਾ, ਇਹ ਸੀ ਪੋਜ਼ੀਟਿਵਿਟੀ। ਜੰਗਲਾਂ ਦੇ ਵਿੱਚ ਰਹਿੰਦੇ ਆ, ਕੰਦ ਮੂਲ ਪੱਤੇ ਖਾ ਰਹੇ, ਫਿਰ ਵੀ ਸਮੇਂ ਦੇ ਬਾਦਸ਼ਾਹ ਨੂੰ ਇਹ ਕਹਿਣ ਲਈ ਮਜਬੂਰ ਕਰਤਾ ਕਿ ਇਹ ਇੱਕ ਦਿਨ ਜ਼ਰੂਰ ਰਾਜ ਕਰਨਗੇ। ਨਾਦਰ ਸ਼ਾਹ ਤੋਂ ਬਾਅਦ ਫਿਰ ਅਹਿਮਦ ਸ਼ਾਹ ਅਬਦਾਲੀ ਦਾ ਸਮਾਂ ਆਉਂਦਾ ਹੈ।
ਜਦੋਂ ਦਿੱਲੀ ਦੇ ਵਿੱਚ ਅਬਦਾਲੀ ਆਇਆ, ਇੱਥੇ ਉਸਨੇ ਆ ਕੇ ਬੜਾ ਕਤਲੇਆਮ, ਇੱਥੋਂ ਦੀ ਕਤਲੋਗਾਰਤ ਦੇਖ ਕੇ ਜਿਹੜੇ ਦੋ ਵੱਡੇ ਰਾਜੇ ਸੀ, ਆਲਮਗੀਰ ਤੇ ਦੂਜਾ ਮੁਹੰਮਦ ਸ਼ਾਹ, ਉਹਨਾਂ ਨੇ ਆਪਣੀਆਂ ਬੇਟੀਆਂ ਦੇ ਰਿਸ਼ਤੇ ਅਹਿਮਦ ਸ਼ਾਹ ਅਬਦਾਲੀ ਤੇ ਉਹਦੇ ਪੁੱਤਰ ਨੂੰ ਦੇ ਦਿੱਤੇ ਤਾਂ ਕਿ ਇਹ ਖੁਸ਼ ਹੋ ਜਾਵੇ, ਸਾਡਾ ਬਚਾਅ ਹੋ ਜਾਵੇ। ਇਹ ਹਾਲਤ ਬਣੀ ਸੀ ਉਸ ਵੇਲੇ ਦਿੱਲੀ ਦੇ ਕਾਇਰ ਡਰਪੋਕ ਰਾਜਿਆਂ ਦੀ। ਬਾਹਰੀ ਹਮਲਾਵਰ ਕੇਵਲ ਪੰਜ ਹਜ਼ਾਰ ਸਿਪਾਹੀ ਲੈ ਕੇ ਹਿੰਦੁਸਤਾਨ ਦੀ ਪੱਤ ਲੁੱਟ ਕੇ ਲੈ ਜਾਂਦੇ ਸੀ। ਪਰ ਕੀ ਕਾਰਨ ਸੀ, ਹਜ਼ਾਰਾਂ ਦੀ ਗਿਣਤੀ ਵਿੱਚ ਫੌਜ ਹੋਣ ਦੇ ਬਾਵਜੂਦ ਵੀ ਇਹਨਾਂ ਵਿਦੇਸ਼ੀ ਹਮਲਾਵਰਾਂ ਦਾ ਕਿਸੇ ਨੇ ਸਾਹਮਣਾ ਨਹੀਂ ਕੀਤਾ। ਅਸਲ ਵਿੱਚ ਇਹ ਹਿੰਦੁਸਤਾਨ ਦੇ ਵਾਸੀ ਲੋਕ ਆਪਣੇ ਅੰਦਰੋਂ ਬਹਾਦਰੀ, ਤਾਕਤ, ਪੋਜ਼ੀਟਿਵ ਸੋਚ ਗਵਾ ਚੁੱਕੇ ਸਨ। ਇਸ ਤਰ੍ਹਾਂ ਬਹੁਤ ਸਾਰੀਆਂ ਲੜਕੀਆਂ ਦੀ ਲੁੱਟਮਾਰ ਕਰਕੇ ਅਹਿਮਦ ਸ਼ਾਹ ਅਬਦਾਲੀ ਲਈ ਵਾਪਸ ਜਾ ਰਿਹਾ। ਇਹਨਾਂ ਬੱਚੀਆਂ ਨੂੰ ਲਿਜਾ ਕੇ ਗਜ਼ਨੀ ਦੇ ਬਾਜ਼ਾਰ ਵਿੱਚ ਇਸ ਨੇ ਵੇਚਣਾ ਸੀ। ਜਿਵੇਂ ਹੀ ਉਹ ਸਤਲੁਜ ਦਰਿਆ ਟੱਪਦਾ ਹੈ ਤਾਂ ਅੱਗੋਂ ਹੁਣ ਫਿਰ ਟਾਕਰਾ ਹੁੰਦਾ ਹੈ ਚੜ੍ਹਦੀ ਕਲਾ ਵਾਲੀ ਸੋਚ, ਬਹਾਦਰ ਯੋਧਿਆਂ ਨਾਲ, ਗੁਰੂ ਦੇ ਖਾਲਸੇ ਨਾਲ। ਸਿੰਘਾਂ ਨੇ ਬੜੀ ਬਹਾਦਰੀ ਨਾਲ ਇਸ ਦਾ ਸਾਹਮਣਾ ਕੀਤਾ। ਲੁੱਟਿਆ ਹੋਇਆ ਸਮਾਨ ਇਹਦੇ ਲਸ਼ਕਰ ਦੇ ਕੋਲੋਂ ਸਾਰਾ ਖੋਹ ਲਿਆ। ਜਿਹੜੀਆਂ ਬੱਚੀਆਂ ਸਨ, ਜਿਨ੍ਹਾਂ ਨੂੰ ਉਹ ਨਾਲ ਲੈ ਕੇ ਅਬਦਾਲੀ ਜਾ ਰਿਹਾ ਸੀ, ਉਹਨਾਂ ਸਾਰਿਆਂ ਨੂੰ ਵਾਪਸ ਉਹਨਾਂ ਦੇ ਘਰੋਂ ਘਰੀਂ ਇੱਜ਼ਤ ਨਾਲ ਪਹੁੰਚਾਇਆ ਗਿਆ। ਅਬਦਾਲੀ ਨੂੰ ਫਿਰ ਖਾਲੀ ਹੱਥ ਇੱਥੋਂ ਤੋਰਿਆ। ਇਹ ਸੀ ਸਾਡੇ ਸਿੰਘਾਂ ਦਾ ਕਿਰਦਾਰ। ਵਿਦੇਸ਼ੀ ਹਮਲਾਵਰ ਇਸੇ ਤਰ੍ਹਾਂ ਭਾਰਤ ਉੱਤੇ ਹਮਲਾ ਕਰਦੇ ਰਹੇ। ਅਬਦਾਲੀ ਨੇ ਵੀ ਭਾਰਤ ਨੂੰ ਬਹੁਤ ਵਾਰ ਲੁੱਟਿਆ। ਇੱਥੋਂ ਤੱਕ ਕਿ ਪਾਣੀਪਤ ਦੀ ਤੀਜੀ ਲੜਾਈ ਵਿੱਚ ਭਾਰਤ ਦੀ ਸੁਪਰੀਮ ਪਾਵਰ ਮੰਨੇ ਜਾਂਦੇ ਮਰਾਠਿਆਂ ਦਾ ਵੀ ਉਸਨੇ ਲੱਕ ਤੋੜ ਦਿੱਤਾ ਸੀ। ਮੁੜ ਕੇ ਨਹੀਂ ਉੱਠਣ ਦਿੱਤਾ ਉਹਨਾਂ ਨੂੰ ਕਦੇ। ਜਦੋਂ ਇਹ ਪੰਜਾਬ ਵਿੱਚੋਂ ਲੰਘਦਾ, ਇੱਥੇ ਸਿੱਖਾਂ ਦੇ ਨਾਲ ਇਸ ਦਾ ਵਾਹ ਪੈ ਜਾਂਦਾ। ਸਿੱਖਾਂ ਉੱਤੇ ਵੀ ਬੜੇ ਜ਼ੁਲਮ ਕੀਤੇ ਇਸ ਵੱਲੋਂ, ਘੱਲੂਘਾਰੇ ਵਾਪਰੇ। ਸਿੰਘਾਂ ਦਾ ਕਤਲੇਆਮ ਕਰਕੇ ਇਹ ਅਬਦਾਲੀ ਸੋਚਦਾ ਸੀ ਕਿ ਸ਼ਾਇਦ ਹੁਣ ਸਿੱਖਾਂ ਦਾ ਵੀ ਮੈਂ ਮਰਾਠਿਆਂ ਵਾਂਗ ਲੱਕ ਤੋੜ ਦਿੱਤਾ ਹੈ, ਇਹ ਵੀ ਬਿਲਕੁਲ ਹੁਣ ਉੱਠ ਨਹੀਂ ਸਕਣਗੇ।
ਹੁਣ ਮੇਰੇ ਸਾਹਮਣੇ ਕੋਈ ਸਿਰ ਨਹੀਂ ਚੁੱਕ ਸਕੇਗਾ। ਪਰ ਇਹ ਚੜ੍ਹਦੀ ਕਲਾ ਸੋਚ ਵਾਲੇ ਗੁਰੂ ਦੇ ਖਾਲਸੇ ਨੇ ਘੱਲੂਘਾਰੇ ਵਾਪਰਨ ਤੋਂ ਕੇਵਲ ਦੋ ਸਾਲ ਬਾਅਦ ਲਾਹੌਰ 'ਤੇ ਜਿੱਤ ਹਾਸਲ ਕਰ ਲਈ। ਸਿੰਘ ਭਾਵੇਂ ਗਿਣਤੀ ਵਿੱਚ ਬਹੁਤ ਘੱਟ ਸਨ, ਜੰਗਲਾਂ ਵਿੱਚ ਰਹਿ ਕੇ ਗੁਜ਼ਾਰਾ ਕੀਤਾ, ਪਰ ਫਿਰ ਵੀ ਉਹ ਚੜ੍ਹਦੀ ਕਲਾ ਵਾਲੀ ਸੋਚ ਨਹੀਂ ਛੱਡੀ। ਇਸੇ ਹੀ ਸੋਚ ਨੂੰ ਮੁੱਖ ਰੱਖ ਕੇ ਉਹ ਵਿਦੇਸ਼ੀ ਹਮਲਾਵਰ ਅਬਦਾਲੀ ਵਰਗੀਆਂ ਤਾਕਤਾਂ ਦੇ ਸਾਹਮਣੇ ਅੜ ਗਏ। ਮੈਂ ਤੁਹਾਡੇ ਨਾਲ ਇੱਕ ਹੋਰ ਘਟਨਾ ਸਾਂਝੀ ਕਰ ਕਰਾਂਗੀ। ਦਿੱਲੀ ਨੂੰ ਜਦੋਂ ਵੀ ਕੋਈ ਲੁੱਟਦਾ ਸੀ, ਉੱਥੋਂ ਦੀਆਂ ਬਹੂ ਬੇਟੀਆਂ ਦੀ ਇੱਜ਼ਤ ਆਮ ਤੌਰ 'ਤੇ ਨਿਲਾਮ ਕੀਤੀ ਜਾਂਦੀ। ਪਰ ਜਦੋਂ ਸਿੰਘਾਂ ਨੇ ਦਿੱਲੀ ਫਤਿਹ ਕੀਤੀ, ਬਾਬਾ ਜੱਸਾ ਸਿੰਘ ਆਹਲੂਵਾਲੀਆ ਰਾਮਗੜ੍ਹੀਆ, ਇਸੇ ਤਰ੍ਹਾਂ ਸਰਦਾਰ ਬਘੇਲ ਸਿੰਘ, ਇਹਨਾਂ ਸਰਦਾਰਾਂ ਨੇ ਵੀ ਜਦੋਂ ਦਿੱਲੀ ਫਤਿਹ ਕੀਤੀ ਤਾਂ ਉੱਥੋਂ ਦੇ ਜਿਹੜੇ ਵਾਸੀ ਲੋਕ ਸਨ, ਉਹ ਸਰਦਾਰਾਂ ਦੇ ਕੋਲ ਆਏ, ਹੱਥ ਜੋੜ ਕੇ ਕਹਿਣ ਲੱਗੇ ਕਿ ਪਹਿਲੀ ਵਾਰ ਇਹ ਹੋਇਆ ਹੈ ਕਿ ਦਿੱਲੀ ਵਿੱਚ ਤੁਸੀਂ ਰਾਜ ਭਾਗ ਸਾਂਭਿਆ, ਪਰ ਸਾਨੂੰ ਕਿਸੇ ਨੇ ਕੁਝ ਨਹੀਂ ਕਿਹਾ। ਸਾਡੀਆਂ ਬਹੂ ਬੇਟੀਆਂ ਹਨ, ਅਸੀਂ ਹੁਣ ਦੇਖਣ ਆਏ ਹਾਂ, ਇੰਨੇ ਉੱਚੇ ਕਿਰਦਾਰ ਵਾਲੇ ਇਹ ਕੌਣ ਹਨ? ਕਹਿੰਦੇ ਅਸੀਂ ਤੇ ਤੁਹਾਡੇ ਦਰਸ਼ਨ ਕਰਨ ਆਏ ਹਾਂ। ਇਹ ਸੀ ਸਾਡੀਆਂ ਵਡੇਰਿਆਂ ਦਾ ਕਿਰਦਾਰ। ਸਾਨੂੰ ਹਮੇਸ਼ਾ ਆਪਣੇ ਵਿਰਸੇ ਦੇ ਨਾਲ ਜੁੜਨਾ ਚਾਹੀਦਾ ਹੈ। ਸੋ ਜਿਹੜੀਆਂ ਗੱਲਾਂ ਸਾਨੂੰ ਅੱਜ ਪੜ੍ਹਾਈਆਂ ਜਾ ਰਹੀਆਂ ਹਨ, ਇਹ ਕਿਹਾ ਜਾ ਰਿਹਾ ਹੈ ਕਿ ਵੱਡੇ ਰਾਈਟਰ ਨੇ ਇਹ ਗੱਲ ਲਿਖੀ ਹੈ ਕਿ ਠੀਕ ਹੈ, ਉਸਨੇ ਵੀ ਆਪਣੀ ਸਮਝ ਅਨੁਸਾਰ ਲਿਖਿਆ ਹੋਵੇਗਾ, ਵਧੀਆ ਗੱਲ ਹੈ, ਪਰ ਇੱਕ ਚੀਜ਼ ਦੇਖਣੀ ਪਵੇਗੀ ਕਿ ਗੁਰੂ ਸਾਹਿਬ ਦੇ ਦੱਸੇ ਸਿਧਾਂਤ, ਗੁਰਬਾਣੀ ਤੋਂ ਵੱਡਾ ਗਿਆਨ ਹੋਰ ਕਿਸੇ ਲਿਖਤ ਵਿੱਚੋਂ ਨਹੀਂ ਲੱਭ ਸਕਦਾ। ਇਹਨਾਂ ਲਿਖਤਾਂ ਦਾ ਜੋ ਨਿਚੋੜ ਨਿਕਲਦਾ ਹੈ, ਜੋ ਤੱਤ ਹੈ, ਉਹ ਸਾਡੇ ਪੁਰਖਿਆਂ ਨੇ ਹੱਡੀਂ ਹੰਢਾਇਆ ਹੋਇਆ ਹੈ। ਸਾਨੂੰ ਇਹ ਸਿੱਖਿਆ ਦਿੱਤੀ ਹੈ ਕਿ ਹਰ ਵੇਲੇ ਹਰ ਮੁਸੀਬਤ ਦੇ ਵਿੱਚ ਚੜ੍ਹਦੀ ਕਲਾ ਦੇ ਨਾਲ ਰਹਿਣਾ ਹੈ। ਦਲ ਪੰਥਾਂ ਦੇ ਵਿੱਚ ਜਾ ਕੇ ਅੱਜ ਵੀ ਨਿਹੰਗ ਸਿੰਘਾਂ ਨੇ ਦੇ ਨਾਲ ਵਿਚਰ ਕੇ ਦੇਖਿਓ, ਤੁਹਾਨੂੰ ਪਤਾ ਲੱਗੇਗਾ ਜਿਹੜੀ ਪੋਜ਼ੀਟਿਵਿਟੀ ਦੀ ਕਿਤਾਬ ਅਸੀਂ ਪੜ੍ਹ ਕੇ ਆਏ ਹਾਂ, ਇਹਨੂੰ ਤਾਂ ਇਹ ਆਪਣੇ ਆਪ ਉੱਤੇ ਲਾਗੂ ਕਰੀ ਫਿਰਦੇ ਨੇ। ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਭਾਵੇਂ ਅੱਧੇ ਵੱਢੇ ਪਏ ਹੋਣ, ਫਿਰ ਵੀ ਇਹੀ ਕਹਿਣਾ ਕਿ ਅਸੀਂ ਚੜ੍ਹਦੀ ਕਲਾ ਦੇ ਵਿੱਚ ਹਾਂ। ਜੋ ਤੁਹਾਨੂੰ ਕਿਤਾਬਾਂ ਰਾਹੀਂ ਅੱਜ ਸਿਖਾਇਆ ਜਾ ਰਿਹਾ ਹੈ, ਗੁਰੂ ਦੇ ਖਾਲਸੇ ਨੇ ਇਹ ਸਾਰਾ ਕੁਝ ਆਪਣੇ ਹੱਥੀਂ ਹੰਢਾਇਆ।
ਗੁਰੂ ਸਾਹਿਬ ਜੀ ਨੇ ਸਾਨੂੰ ਬਹੁਤ ਅੱਗੇ ਦਾ ਗਿਆਨ ਬਖਸ਼ਿਆ। ਇਹ ਧੁਰ ਕੀ ਬਾਣੀ ਸੱਚੀ ਬਾਣੀ ਦੇ ਲੜ ਲਾਇਆ। ਆਪਣਾ ਵਿਰਸਾ ਪਛਾਣੀਏ, ਅਸੀਂ ਆਪਣੇ ਇਤਿਹਾਸ ਦੇ ਨਾਲ ਜੁੜੀਏ। ਸੋ ਇਹ ਵੀਡੀਓ ਨੂੰ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਇਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।